ਸਰ ਉਹ ਆਏ ਮੁਲਾਜ਼ਮ ਸਰ, ਮੈਨੂੰ ਉੱਥੇ ਲੈ ਕੇ ਪਹਿਲਾਂ ਗੁਰੂ ਸਾਹਿਬ ਲੈ ਕੇ ਗਏ ਸਰ, ਉੱਥੇ ਕੁੱਟਮਾਰ ਕੀਤੀ ਆ। ਫਿਰ ਸਰ ਗੁਰੂ ਸਾਹਿਬ ਨੇ ਸਰ ਲੱਖੋ ਕਾ ਦੇ ਦਿੱਤਾ ਸਰ, ਫਿਰ ਇੱਥੇ ਨਾ ਕੁੱਟਮਾਰ ਵਾਧੂ ਕੀਤੀ ਆ।
ਕਿਸ ਵੋਚ ਕੀਤੀ ਗਈ ਕੁੱਟ?
ਸਰ ਉਹ ਕਹਿੰਦੇ ਸੀ ਤੂੰ ਬਲੇ ਮਾਨ ਤੂੰ ਸਮਗਲਰ ਹੈ, ਬਾਰਡਰੋਂ ਪਾਰ ਲਿੰਕ ਨੇ ਤੇਰੇ ਤੋਂ ਪਿਸਤੌਲ ਲਿਆਣਾ, ਹੈਰੋਇਨ ਤੇਰੇ ਕੋਲ ਆ। ਸਰ ਮੈਂ ਕਹਿੰਦਾ ਨਹੀਂ, ਏਦਾਂ ਦਾ ਮੈਂ ਕੋਈ ਕੰਮ ਨਹੀਂ ਕਰਦਾ।
ਵੀ ਤੇਰਾ ਕੀ ਕਰਾਉਣਾ ਹੈ, ਜੇ ਕਰਾਉਣਾ ਹੈ ਨਾ।
ਤੇਰਾ?
ਸਰ ਅਜੇ ਕੁਮਾਰ।
ਹੈ?
ਅਜੇ ਕੁਮਾਰ।
ਅਜੇ ਕੁਮਾਰ, ਉਮਰ ਕਿੰਨੀ ਤੇਰੀ?
ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ ਹੈ। ਤੇ ਕੀ ਕਰਦੇ ਹੋ?
ਹਾਂਜੀ। ਮੈਂ ਸਰ ਦਿਹਾੜੀ ਕਰਦਾ।
ਦਿਹਾੜੀ ਕਰਦੇ ਹੋ?
ਹਾਂਜੀ।
ਕਿੱਥੇ ਕੁੱਟਿਆ ਕਿੰਨੇ ਤੇ ਕਿਵੇਂ ਲੈ ਕੇ ਗਏ?
ਸਰ ਮੈਂ ਕੰਮ ਲੱਗਾ ਸੀ ਪਿੰਡ ਗੱਟੀ ਮੱਤੜ ਮਿਸਤਰੀਆਂ ਨਾਲ। ਸਰ ਉਹ ਆਏ ਮੁਲਾਜ਼ਮ ਸਰ, ਮੈਨੂੰ ਉੱਥੇ ਲੈ ਕੇ ਪਹਿਲਾਂ ਗੁਰੂ ਸਾਹਿਬ ਲੈ ਕੇ ਗਏ ਸਰ, ਉੱਥੇ ਕੁੱਟਮਾਰ ਕੀਤੀ ਆ। ਫਿਰ ਸਰ ਗੁਰੂ ਸਾਹਿਬ ਨੇ ਸਰ ਲੱਖੋ ਕਾ ਦੇ ਦਿੱਤਾ ਸਰ, ਫਿਰ ਇੱਥੇ ਨਾ ਕੁੱਟਮਾਰ ਵਾਧੂ ਕੀਤੀ ਆ।
ਕਿਸ ਵੋਚ ਕੀਤੀ ਗਈ ਕੁੱਟ?
ਸਰ ਉਹ ਕਹਿੰਦੇ ਸੀ ਤੂੰ ਬਲੇ ਮਾਨ ਤੂੰ ਸਮਗਲਰ ਹੈ, ਬਾਰਡਰੋਂ ਪਾਰ ਲਿੰਕ ਨੇ ਤੇਰੇ ਤੋਂ ਪਿਸਤੌਲ ਲਿਆਣਾ, ਹੈਰੋਇਨ ਤੇਰੇ ਕੋਲ ਆ। ਸਰ ਮੈਂ ਕਹਿੰਦਾ ਨਹੀਂ, ਏਦਾਂ ਦਾ ਮੈਂ ਕੋਈ ਕੰਮ ਨਹੀਂ ਕਰਦਾ।
ਅੱਛਾ, ਦਿਹਾੜੀ ਦਾ ਕਰਦਾ ਮੈਂ।
ਹਾਂ ਹਾਂਜੀ ਸਰ।
ਅੱਛਾ, ਇੰਨੀ ਕੁ ਕੁੱਟਮਾਰ ਕਰਦੇ, ਕਿੱਥੇ ਰੱਖਿਆ ਤੈਨੂੰ?
ਸਰ ਉਹ ਕੁਆਟਰ 'ਚ ਰੱਖਾ ਲੱਖੋ ਗਿਆ।
ਹਾਂ।
ਹਾਂਜੀ ਸਰ।
ਤੇ ਕਿੰਨੇ ਦਿਨ ਰੱਖਿਆ?
ਸਰ ਇੱਕ ਦਿਨ ਪੂਰਾ ਰੱਖਾ, ਇੱਕ ਦਿਨ ਸਰ ਮੈਨੂੰ ਭੁੱਖੇ ਨੂੰ ਲੈ ਗਏ ਸਰ। ਇੱਕ ਵਜੇ ਦੁਪਹਿਰ ਹੀ ਮੈਂ ਮਿਸਤਰੀ ਨਾਲ ਕੰਮ ਲੱਗਾ ਹੋਇਆ ਸੀ ਸਰ, ਕੋਈ ਰੋਟੀ ਨਹੀਂ ਖਾਧੀ, ਕੋਈ ਕੁਝ ਨਹੀਂ।
ਹਾਂ।
ਤੇ ਸਰ ਇੱਕ ਦਿਨ ਉੱਥੇ ਰੱਖਾ ਸਰ, ਉੱਥੇ ਵੀ ਰੋਟੀ ਨਹੀਂ ਮਿਲੀ ਤੇ ਨਾ ਪਰਸੋਂ ਸਰ ਛੱਡਿਆ।
ਇੰਨੀ ਕੁ ਕੁੱਟਮਾਰ ਕੌਣ ਕੌਣ ਕਰਦੇ, ਕਿੰਨੇ ਜਣੇ ਸੀ ਕੁੱਟ
ਸਰ ਤਿੰਨ ਜਣੇ ਮੁਲਾਜ਼ਮ ਸੀ, ਇੱਕ ਮੈਡਮ ਸੀ।
ਕੁੱਟਮਾਰ ਕਰਦੇ ਰਹਿੰਦੇ?
ਹਾਂਜੀ ਸਰ।
ਕਿੰਨੀ ਵਾਰੀ ਕੁੱਟਮਾਰ ਕੀਤੀ?
ਸਰ ਦੋ ਤਿੰਨ ਵਾਰੀ ਕੁੱਟਮਾਰ ਕੀਤੀ ਹੈ ਸਰ।
ਬਣਾਉਂਦੇ ਸੀਗੇ?
ਹਾਂਜੀ ਸਰ, ਆਂਦੇ ਮਨ ਤੋਂ ਪਿਸਤੌਲ ਆ ਤੇਰੇ ਕੋਲ, ਪਿਸਤੌਲ ਨੱਪਿਆ ਪਿਆ। ਮੈਂ ਕਿਹਾ ਨਹੀਂ ਸਰ, ਇਦਾਂ ਦੀ ਕੋਈ ਗੱਲਬਾਤ ਨਹੀਂ।
ਪਿਸਤੌਲ ਤੇਰੇ ਕੋਲ ਕਿਹੜਾ ਹੈ?
ਸਰ ਡੰਮੀ ਲੈਟਰ ਹੈਗਾ ਸੀ।
ਉਹ ਕਿੱਥੇ ਖਿੱਚੀ ਫੋਟੋ ਕਿੱਥੇ?
ਹਾਂਜੀ ਸਰ। ਸਰ ਅੱਜ ਤੋਂ ਤਿੰਨ ਚਾਰ ਸਾਲ ਸਰ ਪਹਿਲਾਂ ਦੀ ਫੋਟੋ ਖਿੱਚੀ ਹੋਈ ਸੀ।
ਅੱਛਾ, ਡੰਮੀ ਸੀ।
ਹਾਂਜੀ ਸਰ।
ਉਹਦੇ ਉਹ ਚ ਕੀ ਕਹਿੰਦੇ, ਬਣਾਉਂਦੇ ਸੀ?
ਹਾਂ ਹਾਂਜੀ ਸਰ, ਤੇ ਕੋਲ ਪਿਸਤੌਲ ਆ।
ਅੱਛਾ, ਹੁਣ ਕੀ ਕਾਰਵਾਈ ਦੇ ਮੰਗ?
ਹਾਂਜੀ। ਕਾਰਵਾਈ ਸਰ ਮੈਨੂੰ ਇਨਸਾਫ ਦਿੱਤਾ ਜਾਵੇ ਪੂਰਾ।
ਇੰਨੇ ਜਿਹੜਾ ਕੁੱਟਿਆ ਹੈ।
ਹਾਂਜੀ ਸਰ।
ਇਹ ਸਿੰਘ ਜੀ।
ਗੁਰਮੇਜ ਸਿੰਘ, ਕਿੱਥੋਂ ਦਾ ਰਹਿਣ ਵਾਲਾ ਹੈ?
ਗੱਟੀ ਮੱਤੜ ਦੇ ਜੀ।
ਗੱਟੀ ਮੱਤੜ।
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀ ਇਹ ਦਿਹਾੜੀ ਲੱਗਾ ਹੈ ਕਿਸੇ ਬਣੇ ਜੱਟਾ ਸਿੱਖਾਂ ਬਣੇ ਸਾਰੀ ਤੇ ਲੱਗੇ ਹੋਏ ਸੀ।
ਹਾਂ ਹਾਂ। ਕਿੱਥੇ ਲੱਗਾ ਹੈ?
ਪਿੰਡ ਗੱਟੀ ਮੱਤੜ ਦੇ ਵਿੱਚ ਹੀ, ਵਿੱਚ ਹੀ ਪਿੰਡ ਦੇ।
ਗੱਟੀ ਮੱਤੜ ਚ। ਅੱਛਾ, ਮਜ਼ਦੂਰੀ ਕਰਦਾ ਹੈ।
ਹਾਂ, ਮਨਜ਼ੂਰ ਕਰਦਾ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਸਾਨੂੰ ਕੋਈ ਨਹੀਂ, ਅਸੀਂ ਦੋਵੇਂ ਜੀ ਗਏ, ਅਸੀਂ ਲਸਣ ਪੱਟਣ।
ਕੁੱਟਿਆ ਕਿੰਨੇ?
ਕੁੱਟਿਆ ਪੁਲਿਸ ਵਾਲਿਆਂ ਨੇ ਜੀ।
ਕੌਣ ਲੈ ਕੇ ਗਿਆ ਇੱਧਰ?
ਇੱਥੋਂ ਇਹ ਲੱਖੋਂ ਕਾਲੇ ਗਏ, ਇਹਨਾਂ ਨਾਂ ਦਾ ਅਸੀਂ ਨਹੀਂ ਜਾਣਦੇ ਨਾ ਕਦੇ ਜਾਈਏ।
ਚੌਂਕੀ ਹੈ ਲੱਖੋਂ ਵਾਲੇ?
ਹਾਂ, ਲੱਖੋਂ ਕਾਲੇ ਜੀ।
ਅੱਛਾ, ਕਿਹੜੇ ਗੋਹ ਚ ਚੁੱਕ ਕੇ ਲਗਾਇਆ?
ਕੋਈ ਸਾਨੂੰ ਸਮਝ ਨਹੀਂ ਆਈ ਕਿ ਗਏ ਅਸੀਂ ਤਾਂ ਮਗਰ ਅਸੀਂ ਤਾਂ ਪਹਿਲਾਂ ਤਾਂ ਅਸੀਂ ਫਿਰੋਜ਼ਪੁਰ ਲੱਭਦੇ ਵੀ ਸਾਨੂੰ ਕੋਈ ਲੱਭਿਆ ਨਹੀਂ ਮੁੰਡਾ ਉੱਥੇ, ਨਾ ਸਾਨੂੰ ਕੋਈ ਪਿੰਡ ਚ ਪਤਾ ਲੱਗਦਾ ਕਿੱਧਰ ਗਿਆ। ਦੋ ਤਿੰਨਾਂ ਥਾਣਿਆਂ ਚ ਅਸੀਂ ਫਿ- ਫਿਰੋਜ਼ਪੁਰ ਪੁੱਛਿਆ, ਤੇ ਉੱਥੇ ਵੀ ਨੀ ਕਿਤੇ ਮਿਲਿਆ ਸਾਨੂੰ। ਆਂਦੇ ਤੇ ਅਸੀਂ ਬੰਦਾ ਲਿਆਂਦੇ, ਤੁਹਾਨੂੰ ਦੱਸ ਹੀ ਦੇਣਾ ਸੀ।
ਹਾਂ ਹਾਂ
ਕੋਈ ਨਾ ਸਾਨੂੰ ਦੱਸਿਆ ਨਹੀਂ, ਕੋਈ ਕੀਤਾ ਨਹੀਂ ਤੇ ਬਿਨਾਂ ਵਜ੍ਹਾ ਤੋਂ ਚੁੱਕ ਤੇ ਲੈ ਗਏ ਨੇ।
ਹਾਂ ਹਾਂ।
ਤੇ ਅ, ਮੈਂ ਹੀ ਦੋਵੇਂ ਜੀ ਦਿਹਾੜੀ ਗਿਆ ਸੀ ਲਸਣ ਦੀ, ਸਾਨੂੰ ਮਗਰ ਫੋਨ ਗਿਆ ਵੀ ਇਸ ਤਰ੍ਹਾਂ ਤੇਰੇ ਮੁੰਡੇ ਨੂੰ ਚੁੱਕ ਗਏ ਨੇ।
ਹੂੰ।
ਕੋਈ ਗੱਲ ਨਹੀਂ, ਬਾਤ ਨਹੀਂ ਨੇ ਰੋਟੀ ਖਾਧੀ ਇੱਕ ਵਜੇ ਮਿਸਤਰੀ ਦੀ, ਨਾ ਰੋਟੀ ਖਾਧੀ, ਕੋਈ ਰੋਟੀ ਨਹੀਂ ਖਾਣ ਦਿੱਤੀ, ਭੁੱਖਾ ਪਾੜਾ ਲੈ ਗਏ ਨੇ।
ਪੁਲਿਸ ਨੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਇੰਨੀ ਜ਼ਿਆਦਾ,
ਹਾਂਜੀ, ਕੁੱਟੇ ਬੜਾ ਇਹਨਾਂ ਨੇ, ਬਹੁਤ ਜ਼ਿਆਦਾ ਇਹਦੇ ਤਾਂ।
ਬਹੁਤ ਜ਼ਿਆਦਾ ਕੁੱਟਿਆ। ਕੀ ਮਨਾਉਂਦੇ ਕੀ ਸੀ ਇਹਦੇ ਕੋਲ?
ਹਾਂਜੀ, ਮਨਾਉਂਦੇ ਆਂਦੇ ਪਿਸਤੌਲ ਦੇ ਆਦੇ ਨਾ ਪਿਸਤੌਲ ਦੱਸ, ਪਿਸਤੌਲ ਕਿੱਥੇ ਨੱਪੇ, ਤੂੰ ਡਰਾਉਣ ਲਵਾਉਣਾ ਕਿਸੇ ਦੇ, ਜਿਹੜਾ ਸਰਪੰਚ ਸਾਡਾ ਨਵਾਂ ਬਣਿਆ ਵੀ ਉਹਦੀ ਕੋਠੀ ਤੇ ਤੂੰ ਡਰਾਉਣ ਲਵਾਉਣਾ ਹੈ, ਤੂੰ ਐਂ ਕਰਨਾ ਹੈ।
ਕੀ ਮਨਾਉਂਦੇ? ਹੂੰ ਹੂੰ ਹੂੰ
ਸਾਡੇ ਇਹ ਮਨਾਉਂਦੇ ਕੁੱਟ ਕਟਾ ਕਰ, ਬੜੀ ਕਟਾਈ ਕਰਦੇ ਇਹਨੂੰ ਵੀ ਤੂੰ ਇਹ ਮੰਨ ਵੀ ਤੂੰ ਡਰਾਉਣ ਆਲੇ ਤੇ ਲਵਾਉਣਾ ਹੈ ਤੂੰ ਇਹਦੇ ਕੋਲੋਂ।
ਹੂੰ ਹੂੰ ਨਾਬਾਲਗ ਮੁੰਡਾ, ਮੁੰਡਾ ਨਾਬਾਲਗ ਹੈ?
ਆ ਆਹ ਮਾਲਕ ਹੈ ਜੀ।
ਕਿੰਨੀ ਉਮਰ?
ਇਹਦੀ ਸਤਾਰਾਂ ਸਾਲ ਯਾਰ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਪੁਲਿਸ ਲੈ ਗਈ ਫੜ ਕੇ?
ਪੁਲਿਸ ਫਿਰ ਬਾਅਦ ਤੇ ਉਦੋਂ ਫੋਨ ਫਿਰ ਦੁਬਾਰਾ ਵੇਟ ਮਾਰਨ ਆਏ ਪਿੰਡ ਚ ਦੁਬਾਰ ਵਾਰ ਵੀ ਤੂੰ ਹੋਰ ਮੁੰਡਿਆਂ ਦੋ ਨੂੰ ਐਵੇਂ ਫਿਰ ਉਹਨਾਂ ਨੂੰ ਨਜਾਇਜ਼ ਚੁੱਕ ਤੇ ਲਗਾਇਆ ਦੋ ਮੁੰਡਿਆਂ ਨੂੰ।
ਅੱਛਾ। ਅੱਛਾ।
ਇੱਕ ਤਾਂ ਮੁੰਡਾ ਮਾਰ ਭੱਜ ਗਿਆ, ਇੱਕ ਮੁੰਡੇ ਨੂੰ ਫੜ ਲੈਣ ਫਿਰ ਫੜ ਤੇ ਤੇ ਉਹ- ਉਹਨੂੰ ਵੀ ਲੈ ਗਏ, ਉਹਨੂੰ ਵੀ ਰਾਤ ਤੱਕ ਉਹਨੂੰ ਕੋਈ ਐਵੇਂ ਹੁਣ ਮੈਂ ਆਖਦਾ ਉਹਨੂੰ ਹੋਟੀ ਵੀ ਐ ਚਮਕ ਵੀ ਨਹੀਂ ਮਾਰੀ ਨੇ।
ਅੱਛਾ। ਅੱਛਾ, ਇਹਨੇ ਜ਼ਿਆਦਾ ਕੁੱਟ।
ਇਹ ਇਹਨੂੰ ਉਹਦੇ ਨਾਲ ਜਾਣ ਤੋਂ ਪਹਿਲਾਂ ਪਹਿਲੇ ਵੀ ਇਹਨੂੰ ਕੁੱਟ ਲਿਆ। ਪਹਿਲਾਂ ਲਗਾਇਆ ਨੇ ਗੁਰੂ ਸਾਹਿਬ ਵਾਲੇ, ਉਹਨਾਂ ਕੁੱਟਮਾਰ ਕੀਤੀ, ਫਿਰ ਉਹਦੇ ਬਾਅਦ ਚ ਲੱਖੋ ਕਾਲੇ ਉਹਨਾਂ ਫੜੇਤਾ। ਇਹਨਾਂ ਆਦੀ ਤਸੱਲੀ ਕੀਤੀ ਲੱਖੋ ਕਾਲੇ ਨੇ।
ਹੂੰ ਹੂੰ। ਹੋਰ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਹੈ ਜੋ ਸਾਡੇ ਮੁੰਡੇ ਦੀ ਕਾਰਵਾਈ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ ਉਹਦੇ ਤੇ ਜੋ।
ਜਿਨ੍ਹਾਂ ਨੇ ਕੁੱਟ।
ਹਾਂ, ਸਾਡਾ ਕੋਈ ਰਾਜੀਨਾਮਾ ਨਹੀਂ ਹੋਣਾ, ਭਾਵੇਂ ਜੋ ਮਰਜ਼ੀ ਸਾਡੇ ਨਾਲ ਹੋ ਜਾਵੇ।
ਠੀਕ।
ਅਸੀਂ ਗਰੀਬ ਦਿਹਾੜੀਦਾਰ ਬੰਦੇ ਆ।
ਹੋਰ ਕਿਸ ਤਰ੍ਹਾਂ ਪੋਜੀਸ਼ਨ ਮੁੰਡੇ ਦੀ, ਬੋਲਦਾ ਜਾਂ ਨਹੀਂ ਬੋਲਦਾ?
ਬੋਲਦਾ ਜੇ ਨਹੀਂ, ਮਾੜਾ ਮੋਟਾ ਬੋਲਦਾ। ਮੈਂ ਆਂਦਾ ਮੈਨੂੰ ਇੱਕ ਤਾਂ ਸਨੀਂਦਾ ਕੋਈ ਨਹੀਂ, ਚੱਪਲਾਂ ਨਾਲ ਕੁੱਟੀ ਗਏ ਸਿਆਰੀ।
ਹੂੰ ਹੂੰ
ਇੱਕ ਲੰਮੇ ਹੱਥ ਕਾਰ ਤੇ ਚਾਰ ਪੰਜ ਬੰਦੇ ਉੱਤੇ ਚੜ ਗਏ ਨੇ।
ਹੂੰ ਹੂੰ।
ਇੱਕ ਜਣ ਉੱਤੇ ਲੱਤਾਂ ਖੜੀਆਂ ਕਰ ਤੇ ਉੱਤੋਂ ਸਿੱਧਾ ਡਾਂਗਾਂ ਨਾਲ ਕੁੱਟੀ ਗਏ ਨੇ।
ਪੁਲਿਸ ਨੇ ਇਹਨਾਂ ਤੋਂ ਜ਼ਿਆਦਾ।
ਪੁਲਿਸ ਇੰਨਾ ਕੁੱਟਿਆ। ਮੈਡਮ ਖੋਲ ਇਹ ਮੈਨੂੰ ਮੁੰਡਾ ਦੱਸਦਾ ਰਿਹਾ, ਮੈਡਮ ਜਿਹੜੀ ਉੱਥੋਂ ਇਹਨਾਂ ਦੀ ਹੁੰਦੀਆਂ ਨੇ ਵਿੱਚ ਖੁਦ ਰੋਣ ਲੱਗ ਪਏ, ਬੱਚੇ ਨੂੰ ਕਿਉਂ ਇੰਨਾ ਕੁੱਟਦੇ, ਕੀ ਆਪਾਂ ਇਹਦੇ ਕੋਲ ਲੱਭੀ ਖੜੇ।
ਹੂੰ
ਖੁਦ ਰੋਣ ਲੱਗ ਪਈ ਉਹ ਮੈਡਮ ਵੀ, ਆਂਦੇ ਬੱਚੇ ਨੂੰ ਛੱਡ ਦੋ ਤੁਸੀਂ, ਇੰਨਾ ਕਿਉਂ ਮਾਰ ਮਾਰੀ ਜਾਂਦੇ ਨੇ।
ਹੂੰ। ਠੀਕ।
ਇਹ ਮੁੰਡਾ ਦੱਸਦਾ ਸੀ।
ਪੁਲਿਸ ਤੇ ਹੋਣੀ ਚਾਹੀਦੀ।
ਹਾਂ, ਪੁਲਿਸ ਵਾਲੀ ਹੈਗੀ।
ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ।
ਅਮਰਜੀਤ, ਕਿੱਥੇ ਰਹਿੰਦੇ ਤੁਸੀਂ?
ਅਸੀਂ ਗੱਟੀ ਮੱਤੜ ਪਿੰਡ।
ਅੱਛਾ ਅੱਛਾ, ਕੀ ਉਹ ਗੱਲਬਾਤ ਹੋਈ ਹੈ ਜਿਹੜੀ ਦੁਬਾਰਾ?
ਮੁੰਡਾ ਮੇਰਾ ਲੱਗਿਆ ਹੋਇਆ ਸੀ, ਕਿਸੇ ਦੀ ਦੁਕਾਨ ਪਾਉਂਦੇ ਪਏ ਸੀ ਸਾਰੀ ਤੇ, ਤੇ ਉੱਥੋਂ ਪੁਲਿਸ ਆਈ ਤੇ ਪੁਲਿਸ ਚੱਕ ਲੱਗੀ।
ਹਾਂ ਹਾਂ
ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਲਸਣ ਨੂੰ ਗਏ ਹੋਏ ਸੀ ਦਿਹਾੜੀਏ, ਮਿਹਨਤ ਮਜ਼ਦੂਰੀ ਕਰਕੇ ਅਸੀਂ ਇਹਦਾ ਘਰ ਦਾ ਮਸੇ ਗੁਜ਼ਾਰਾ ਚਲਾਉਂਦੇ ਸੀ।
ਹਾਂ ਹਾਂ।
ਸਾਡੀ ਥਾਂ ਵੇਖੀ ਜੇ
ਤੇ ਸਾਡੀ ਥਾਂ ਵੇਖੀ ਜਾਵੇ ਵੀ ਕਿਹੜੀ ਅਸੀਂ ਕੀਤੀ ਬੈਠੇ ਆ ਗੱਲਬਾਤ ਹੈ। ਤੇ ਪੁਲਿਸ ਵਾਲੇ ਚੱਕਾ ਹੀ ਤੇ ਇੱਥੋਂ ਲੈ ਗਏ ਮੰਡੀ ਵਾਲੇ ਚੱਕ ਕੇ, ਤੇ ਮਾਰ ਕਟਾਈ ਬੜੀ ਕੀਤੀ ਤੇ ਫਿਰ ਉਹਨਾਂ ਆਦੀ ਤਰਸੱਲੀ ਕਰਕੇ ਉਹਨਾਂ ਲੱਖੋ ਕੇ ਦੇ ਦਿੱਤਾ। ਤੇ ਲੱਖੋ ਵਾਲੇ ਨੇ ਬੜਾ ਹੀ ਕੁੱਟਿਆ ਤੇ ਮੇਰੇ ਮੁੰਡੇ ਨੂੰ ਨਾ ਪਿਸ਼ਾਬ ਰਾਹੀਂ ਖੂਨ ਆਉਣ ਲੱਗ ਪਿਆ ਸੀ, ਵਿੱਚ ਨੱਕ ਮਣੂ ਖੂਨ ਆਉਣ ਲੱਗ ਪਿਆ ਸੀ।
ਹੂੰ। ਇੰਨੀ ਬੇਰਹਿਮੀ ਨਾਲ ਕੁੱਟਮਾਰ?
ਹਾਂ, ਬੜਾ ਹੀ ਕੀਤੀ ਤੇ ਉਹ ਮੈਡਮ ਰੋਣ ਲੱਗ ਪਈ ਸੀ, ਆਂਹਦੀ ਤੁਸੀਂ ਮੁੰਡੇ ਨੂੰ ਇਹਨਾਂ ਕਿਉਂ ਮਾਰਦੇ, ਜੇ ਮਰ ਗਿਆ ਤਾਂ ਫੇਰ।
ਹੂੰ ਹੂੰ।
ਤੇ ਅਸੀਂ ਲੈਣ ਵੀ ਗਏ ਸੀ ਪੰਚਾਇਤ ਲੈ ਕੇ, ਤੇ ਉਹਨਾਂ ਆਖਿਆ ਨਹੀਂ ਅਸੀਂ ਅੱਜ ਨਹੀਂ ਦੇਣਾ, ਅਸੀਂ ਕੱਲ ਨੂੰ ਦੇਵਾਂਗੇ। ਦੋ ਸਰਪੰਚਾਂ ਦੀ ਜ਼ਿੰਮੇਵਾਰੀ ਤੇ ਵੀ ਨਹੀਂ ਉਹਨਾਂ ਦਿੱਤਾ।
ਨਹੀਂ ਦਿੱਤਾ?
ਹਾਂ ਜੀ, ਨਹੀਂ ਦਿੱਤਾ।
ਕੁੱਟਮਾਰ ਇੰਨੀ ਕੀਤੀ ਹੈ, ਕੀ ਵਜ੍ਹਾ ਤੇ ਤੇ ਕੀ ਇਲਜ਼ਾਮ ਲਗਾਉਂਦੇ ਨੇ ਪੁਲਿਸ?
ਕੁੱਟ ਮਾਰ ਇੰਨੀ ਕੀਤੀ ਏ।
ਵਜ੍ਹਾ ਤਾਂ ਸਰ ਕੋਈ ਵੀ ਨਹੀਂ ਹੈਗੀ ਸੀ, ਮਿਹਨਤ ਮਜ਼ਦੂਰੀ ਵਾਲੇ ਬੰਦੇ ਸੀ।
ਹਾਂ, ਕੀ ਇਹਦੇ ਤੇ ਕੀ ਵਜ੍ਹਾ ਕੀ ਵਜ੍ਹਾ ਕਰਕੇ ਕੁੱਟਮਾਰ ਕੀਤੀ, ਕੀ ਕਾਰਨ ਹੋ ਗਿਆ?
ਮੈਂ ਕੀ ਹੁਣ ਬੋਲਾਂ।
ਫੋਟੋ ਦਾ ਹੀ ਕੀ ਕਾਰਨ?
ਹਾਂ, ਫੋਟੋ ਜਿਹਾ ਹੈਗਾ ਸੀ ਲੈਟਰ ਜੇ ਵਾਲਾ, ਜਵਾਕ ਕੋਲ ਵਿਆਹ ਸ਼ਾਦੀ ਕਿਤੇ ਗਿਆ ਸੀ ਤੇ ਉੱਥੇ ਕਿਤੇ ਵਿੱਚ ਫੋਟੋ ਹੈਗਾ ਸੀ ਤੇ ਉਹ ਵੇਖ ਕੇ ਤਾਂ ਬਸ ਉਹਦੇ ਪਿੱਛੇ ਹੀ ਵੀ।
ਹਾਂ ਹਾਂ ਹਾਂ। ਕੀ ਕਹਿੰਦੇ, ਪ- ਪਿਸਤੌਲ ਕੀ ਕਾਰਨ?
ਹਾਂਜੀ, ਕਹਿੰਦੇ ਸੀ ਪਿਸਤੌਲ ਤੂੰ ਮੰਨ ਤੇ ਤੂੰ ਡਰੋਨ ਲਵਾਉਣਾ ਏ, ਹਾਂ ਵੀ ਤੂੰ ਇਹ ਕੰਮ ਕਰਨਾ, ਤੇਰੇ ਕੋਲ ਇੰਨੇ ਪੈਕਟ, ਤੂੰ ਮੰਨ।
ਹੂੰ ਹੂੰ।
ਪੰਜ ਛੇ ਛੇ ਦਿਨ ਉੱਤੇ ਚੜ ਜਾਂਦੇ ਸੀ ਮੇਰੇ ਮੁੰਡੇ ਦੇ।
ਕੁੱਟਮਾਰ ਕਰਦੇ।
ਹਾਂ, ਕੁੱਟਮਾਰ ਬੜੀ ਕੀਤੀ ਏ। ਨਾ ਮੁੰਡੇ ਨੇ ਰਾਤ ਰੋਟੀ ਖਾਧੀ ਤੇ ਨਾ ਦਿਨ ਖਾਧੀ, ਸਾਰੀ ਰਾਤ ਅਸੀਂ ਬਹਿ ਕੇ ਕੱਢੀ ਏ।
ਹੋਰ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਕਾਰਵਾਈ ਅਸੀਂ ਆਨੇ ਪਰਚਾ ਹੋ ਜਾਵੇ ਉਹਦੇ ਤੇ।
ਪੁਲਿਸ ਦੇ ਵੀ ਹੋਣਾ ਚਾਹੀਦਾ।
ਹਾਂ, ਪੁਲਿਸ ਤੇ ਵੀ ਇੰਨਾ ਬਾਲਕ ਮੁੰਡਾ ਹੈਗਾ ਸੀ, ਇਹਨਾਂ ਕਿਉਂ ਇਹਨਾਂ ਕੁੱਟਮਾਰ ਕੀਤੀ?
ਹੁਣ ਛੱਡਿਆ ਕਿਵੇਂ ਉਹਨਾਂ ਨੇ ਫਿਰ ਉਹਨੂੰ?
ਹਾਂ,
ਵੀ ਫੌਜੀ ਨੇ ਫੋਨ ਕਰਾਤਾ ਜੀ ਐ ਐ ਮੇਰੇ।
ਫੌਜੇ ਦਾ ਫਿਰ ਅਸੀਂ ਫੋਨ ਕਰਾਇਆ ਸੀ ਸਰ, ਹਾਂ ਐਮਐਲ ਦਾ, ਫਿਰ ਤਾਂ ਉਹਨਾਂ ਛੱਡਿਆ ਏ, ਨਹੀਂ ਤਾਂ ਛੱਡਦੇ ਨਹੀਂ ਸੀ। ਕਹਿੰਦੇ ਸੀ ਅਸੀਂ ਪਰਚਾ ਪਾਉਣਾ ਏ। ਅਸੀਂ ਕਹਿੰਦੇ ਸਾਨੂੰ ਵੀ ਕੁਛ ਵਿਖਾਓ ਵੀ ਕੀ ਤੁਸੀਂ ਪਾਉਣਾ ਮੁੰਡੇ ਤੇ, ਕੋਈ ਸ਼ੈ ਵਿਖਾਓ ਤੇ ਫਿਰ ਤਾਂ ਅਸੀਂ ਵੀ ਕਵਾਂਗੇ ਵੀ ਚੱਲ ਠੀਕ ਪਰਚਾ ਹੋਇਆ ਏ। ਨਜਾਇਜ਼ ਪਰਚਾ ਥੋੜਾ ਐਵੇਂ ਕੌਣ ਕਰਾਂਦਾ ਦੇ ਤੁਸੀਂ ਪੁੱਤਰ ਦੇ।
ਕਿੰਨੀ ਉਮਰ ਕਿੰਨੀ ਹੈ ਜੀ?
ਇਹਦੀ ਸਤਾਰਾਂ ਸਾਲ ਸਰ ਉਮਰ ਏ।
ਕੁੱਟਮਾਰ ਦਾ ਪੇਸ਼ੈਂਟ ਆਇਆ ਤੇ ਕੀ ਨਾਮ ਤੇ ਕਿੰਨੀ ਉਮਰ?
ਜੀ, ਸਾਡੇ ਕੋਲ ਇੱਕ ਅ, ਮਰੀਜ਼ ਆਇਆ ਹੈ, ਅਠਾਰਾਂ ਸਾਲ ਦਾ ਮੁੰਡਾ ਹੈ, ਅਜੇ ਕੁਮਾਰ, ਸੁਪੁੱਤਰ ਗੁਰਮੇਜ ਸਿੰਘ। ਉਸ ਦਾ ਕੁੱਟਮਾਰ ਦੇ ਅ, ਉਸ ਨਾਲ ਕੁੱਟਮਾਰ ਹੋਈ ਹੈ, ਜਿਸ ਬਾਬਤ ਉਹ ਪਰਚਾ ਕਟਾਉਣਾ ਚਾਹੁੰਦੇ। ਉਸ ਦਾ ਪਰਚਾ ਕੱਟ ਦਿੱਤਾ ਗਿਆ ਹੈ ਤੇ ਉਸ ਨੂੰ ਕੁਝ ਗੁੱਝੀਆਂ ਸੱਟਾਂ ਲੱਗੀਆਂ, ਪਰ ਉਸ ਨੂੰ ਅ, ਉੱਪਰੋਂ ਤਾਂ ਸੱਟਾਂ ਨਹੀਂ ਹੈ, ਪਰ ਉਹਨੂੰ ਥੋੜੀ ਚੱਲਣ ਫਿਰਨ 'ਚ ਦਿੱਕਤ ਹੋ ਰਹੀ ਹੈ।
ਕਿਹਨਾਂ ਦੇ ਆਰੋਪ ਲਗਾ ਰਹੇ ਨੇ ਕੁੱਟਮਾਰ?
ਮਰੀਜ਼ ਦੇ ਹਿਸਾਬ ਨਾਲ ਤਾਂ ਉਹ ਆਪਣੀ ਕਹਿ ਰਹੇ ਕਿ ਉਹਨਾਂ ਦੇ ਕੁਝ ਪੁਲਿਸ ਨਾਲ ਪੁਲਿਸੀਆ ਕਾਰਵਾਈ ਉਹਦੇ ਉੱਤੇ ਹੋਈ ਹੈ, ਪਰ ਅ, ਅਸੀਂ ਉਸ ਦੇ ਬਾਬਤ ਹਲੇ ਅਸੀਂ ਕੋਈ ਅ, ਇਸ ਚੀਜ਼ ਦੀ ਪਰਖ ਨਹੀਂ ਕਰ ਰਹੇ ਕਿ ਉਹ ਪੁਲਿਸ ਨਾਲ ਹੋਈ ਹੈ, ਪਰ ਅਸੀਂ ਉਸ ਦਾ ਪਰਚਾ ਕੱਟਾ ਹੈ ਇਸੇ ਸੇ ਉਸ ਤੇ ਕਿ ਉਸ ਨੂੰ ਸੱਟਾਂ ਲੱਗੀਆਂ। ਅਸੀਂ ਸਿਰਫ ਸੱਟਾਂ ਦਾ ਵੇਰਵਾ ਪਾਇਆ, ਬੱਗੇ ਬਾਕੀ ਅਗਲੀ ਕਾਰਵਾਈ ਪੁਲਿਸ ਨੇ ਔਰ ਕੋਰਟ ਨੇ ਕਰਨੀ ਹੈ।
ਠੀਕ, ਬੱਚਾ ਠੀਕ ਠਾਕ ਹੈ?
ਹਾਂ, ਵੈਸੇ ਤਾਂ ਦੇਖਣ 'ਚ ਠੀਕ ਹੈ, ਪਰ ਉਹਨੂੰ ਥੋੜੀ ਚੱਲਣ 'ਚ ਦਿੱਕਤ ਹੋ ਰਹੀ ਹੈ, ਤਾਂ ਕਰਕੇ ਉਸ ਨੂੰ ਵੀਲ ਚੇਅਰ ਤੇ ਲਿਆ ਕੇ ਪਰਚਾ ਕੱਟਿਆ ਗਿਆ।
ਇੱਕ ਸਰ, ਗੁਰੂ ਸਾਹਿਬ ਦਾ ਮਾਮਲਾ ਸਾਹਮਣੇ ਆਇਆ ਹੈ। ਇੱਕ ਬੱਚੇ ਦੀ ਕੁੱਟਮਾਰ ਕੀਤੀ ਗਈ ਹੈ ਪੁਲਿਸ ਵੱਲੋਂ। ਪਹਿਲਾਂ ਉਹਨੂੰ ਥਾਣਾ ਗੁਰੂ ਸਾਹਿਬ ਰੱਖ ਕੇ ਪੁਲਿਸ ਨੇ ਕੁੱਟਮਾਰ ਕੀਤੀ, ਉਸ ਤੋਂ ਬਾਅਦ ਉਸ ਨੂੰ ਲੱਖੋ ਕੇ ਬਹਿਰਾਮ ਸ਼ਿਫਟ ਕੀਤਾ ਗਿਆ। ਉਸ ਨੂੰ ਲੈ ਕੇ ਸਰ ਕੀ ਕਹੋਗੇ? ਆਲਰੇਡੀ ਬੱਚਾ ਹਸਪੀਟਲ ਵਿੱਚ ਦਾਖਲ।
ਮੇਰੀ ਨੌਲੇਜ ਮੇਰੀ ਨੌਲੇਜ 'ਚ ਨਹੀਂ ਹੈ। ਮੈਂ ਮੈਨੂੰ ਪਤਾ ਨਹੀਂ, ਮੈਂ ਤਾਂ ਹੀ ਕਹਿ ਰਿਹਾ ਮੈਨੂੰ ਪਤਾ ਨਹੀਂ। ਇਹਨੂੰ ਨਾ ਕਰੋ, ਮੈਂ ਮੈਨੂੰ ਜੇ ਪਤਾ ਲੱਗ ਜਾਂਦਾ ਮੈਂ ਤੁਹਾਨੂੰ ਡਿਟੇਲ ਦੇ ਦਾਂ।
ਠੀਕ ਹੈ।